ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਾਨਕਸਰ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਕੋਟਕਪੂਰੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਇਹ ਦੂਜਾ ਪਿੰਡ ਆਉਂਦਾ ਹੈ। ਪਹਿਲਾ ਪਿੰਡ ਲਾਲਿਆਣਾ ਬਿਲਕੁਲ ਨਾਲ, ਤੇ ਉਸ ਤੋਂ ਅੱਗੇ ਇਹ ਨਾਨਕਸਰ ਪਿੰਡ ਰਹਿ ਜਾਂਦਾ। ਸੋ ਕੋਟਕਪੂਰੇ ਤੋਂ ਮਸਾਂ ਪੰਜ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਵੈਸੇ ਇਹਦੇ ਕੋਲ ਪੱਕੇ ਪਸ਼ੂ ਵੀ ਦੁੱਧ ਤੇ ਲੱਗੇ ਹੋਏ ਆ। ਵਿਕਰੀ ਦੇ ਵਿੱਚ ਅੱਜ ਦੋ ਨਗ ਤੁਹਾਨੂੰ ਦਿਖਾਉਂਗਾ, ਜਿਹਦੇ ਚ ਇੱਕ ਗੱਭਣ ਮੱਝ ਸਾਹਮਣੇ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਹਦੇ ਨਾਲ ਇੱਕ ਮੱਝ ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਸੋ ਦੋ ਪਸ਼ੂ ਦਿਖਾਉਣ ਲੱਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਆ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਆਓ ਬਾਈ ਨੂੰ ਮਿਲੀਏ, ਕਰਦੇ ਗੱਲਾਂ ਬਾਤਾਂ। ਦੱਸੋ ਪਹਿਲਾਂ ਸੂਈ ਸਵਾਈ ਮੱਝ ਤੋਰਾਂਗੇ, ਫਿਰ ਜਿਹੜੀ ਗੱਭਣ ਆ ਉਹ ਤੁਹਾਨੂੰ ਦਿਖਾ ਦਿਆਂਗੇ। ਬਲਜੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਲਜੀਤ ਬਾਈ, ਆਈ ਜਾਂਦੇ ਆ ਰੂਟੀਨ ਚ ਪਸ਼ੂ ਫਿਰ?
ਹਾਂਜੀ, ਰੂਟੀਨ ਚ ਆਈ ਜਾਂਦੇ ਆ ਜੀ। ਬਾਕੀ ਵੀਡੀਓ ਕਈ ਵਾਰ ਬਣਵਾਉਣੀ ਤੁਹਾਡੇ ਕੋਲ ਨਹੀਂ ਸਮਾਂ ਸੀਗਾ ਜੀ।
ਚਲੋ ਕਈ ਵਾਰ ਸਬੱਬ ਨਹੀਂ ਰਲਦਾ।
ਤੇ ਇਹ ਮੱਝ ਦੂਜੇ ਸੂਏ ਹੀ ਰਾਤ ਸੂਈ ਆ, ਸਵੇਰ ਚਾਰ ਪੰਜ ਕਿਲੋ ਬੋਲਾ ਚੋਇਆ ਜੀ, ਬੱਚੇ ਨੂੰ ਪੈ ਕੇ ਜੇਰ ਜੂਰ ਪੈ ਗਈ, ਸਾਫ ਆ ਜਾਣਾ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਲਜੀਤ ਬਾਈ? ਪਹਿਲਾਂ
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਪਹਿਲਾਂ ਇਹਨੂੰ ਤੋੜ ਕੇ ਦਿਖਾ ਦਈਏ।
ਹਾਂਜੀ
ਇਹਨੇ ਕੱਟੇ ਨੂੰ ਜਨਮ ਦਿੱਤਾ।
ਹਾਂਜੀ, ਕੱਟਾ ਦਿੱਤਾ ਜੀ।
ਠੀਕ ਹੈ ਦੋਸਤੋ, ਰਾਤ ਹੀ ਸੂਈ ਹੈ, ਸਵੇਰ ਦੁੱਧ ਕੁਛ ਚੋਇਆ ਤੇ ਕੁਛ ਬੱਚੇ ਨੇ ਚੁੰਘਿਆ।
ਅੰਦਰ ਲੈ ਜਾ,
ਨਸਲ ਨੀਲੀ ਰਾਵੀ ਚ ਪੈਂਦੀ ਹੈ, ਸਿੰਗ ਕੁੰਡਿਆਂ ਦੀ ਹੈ, ਢਾਂਚਾ ਚੰਗਾ, ਹਵਾਨਾ ਹੁਣ ਵੀ ਸੋਹਣਾ ਦਿਖਾਉਂਦੀ ਹੈ, ਥਣ ਚੰਗਾ ਲੱਗਾ। ਰਾਤ ਹੀ ਸੂਈ, ਉਹਦੇ ਕਰਕੇ ਨਵਾਈ ਨਹੀਂ ਗਈ ਕਿਉਂਕਿ ਠੰਡ ਦਾ ਟਾਈਮ ਹੈ। ਇਹਨੇ ਵਾਈਟ ਰੰਗ ਦਾ ਕੱਟੇ ਨੂੰ ਜਨਮ ਦਿੱਤਾ। ਲਿਆ ਬਈ, ਫਿਰ ਇਹਦਾ ਕੱਟਾ ਤੁਹਾਨੂੰ ਦਿਖਾਉਂਗਾ, ਇੱਕ ਵਾਰ ਤੁਸੀਂ ਇਸ ਮੱਝ ਨੂੰ ਦੇਖ ਲਓ। ਸੋ ਦੂਜਾ ਸੂਆ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਆ। ਲੈ ਚਲੋ ਬਈ, ਇਹ ਕਿਹੜਾ ਹੋਰ ਕਢਾ ਦਿਆਂਗੇ ਇੱਥੇ, ਲਿਆਈ ਵਾਪਸ।
ਲਿਆ, ਵਾਪਸ ਲਿਆ ਫਿਰ।
ਸੋ ਫੇਰ ਇਹਦਾ ਢਾਂਚਾ ਦੇਖੋ ਦੋਸਤੋ, ਕਲੀਅਰ ਹੋ ਜੇ ਇਸ ਕਰਕੇ ਦੋ ਵਾਰ ਤੋਰਦੇ ਨਹੀਂ, ਅੰਦਰ ਹੀ ਤੋਰ ਦੇ।
ਹਾਂ, ਬਾਹਰ ਤੋਰ ਦਈਏ, ਅੰਦਰ ਹੀ ਲੈ ਜਾ।
ਇਹਦੀ ਅਗਾੜੀ ਨੋਟ ਕਰ ਲਓ, ਅਗਲੇ ਥਣ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ, ਇੱਕੋ ਜਿਹੇ ਥਣ ਆ ਚਾਰੇ, ਸੋਹਣਾ ਸਟਰਕਚਰ ਹੈ, ਚੰਗਾ ਦੁੱਧ ਦੇਊਗੀ ਚੰਗੀ ਸੇਵਾ ਦੇ ਨਾਲ। ਸੋ ਲੈ,
ਪੰਦਰਾਂ ਕਿਲੋ ਦੁੱਧ ਦੇ ਦੂ ਜੀ, ਮਾਲਕਾਂ ਨੇ ਦੱਸਿਆ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਚੋਇਆ ਜੀ।
ਠੀਕ ਹੈ, ਲਿਆ ਬਾਈ। ਇਸ ਸਾਈਡ ਤੋਂ ਫੇਰ ਇਹਦਾ ਥਣ ਹਵਾਨਾ ਤੁਸੀਂ ਦੇਖ ਲਓ। ਇਹਦਾ ਬੱਚਾ ਜਿਹੜਾ ਉਹ ਸਾਹਮਣੇ ਆ ਦੋਸਤੋ। ਕੁਦਰਤੀ ਕੁਦਰਤ ਰੰਗ ਰੂਪ ਦਿੰਦੀ ਹੈ ਕਿਸੇ ਵੀ ਜਾਨਵਰ ਨੂੰ, ਹਰੇਕ ਰੰਗ ਰੱਬ ਦੇ ਹੈ। ਸੋ ਇਦਾਂ ਦੇ ਬੱਚੇ ਨੂੰ ਇਹਨੇ ਜਨਮ ਦਿੱਤਾ। ਇਹਦੇ ਨਾਲ ਕੱਟਾ ਦੱਸੋ ਇਸ ਰੰਗ ਦਾ। ਬਾਕੀ ਇਹ ਤੋਂ ਅੱਗੇ ਇੱਕ ਹੋਰ ਮੱਝ ਜਿਹੜੀ ਵਿਕਾਊ ਆ, ਆਪਾਂ ਜਾਣਕਾਰੀ ਬਾਈ ਤੋਂ ਲੈ ਲੈਂਦੇ। ਬਲਜੀਤ ਬਾਈ, ਇਹ ਕਿੰਨਵਾਂ ਸੂਆ ਸੂੰਦੀ?
ਇਹ ਵੀ ਦੂਜੇ ਸੂਏ ਸੂਣੀ ਆ ਜੀ, ਹਜੇ ਅੱਠ ਦਿਨ ਬਾਕੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ ਜੀ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ, ਅੱਠ ਦਿਨਾਂ ਦੀ ਕੱਚੀ ਦੱਸੋ, ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ।
ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ।
ਦੂਜੇ ਸੂਏ ਜੀ।
ਦੂਜਾ ਸੂਆ, ਚੰਗਾ ਹਵਾਨਾ ਦਿਸਦਾ, ਸਿੰਗ ਇਹ ਵੀ ਕੁੰਡਿਆਂ ਦੀ ਹੈ। ਲਿਆ ਵਾਪਸ ਬਾਈ, ਲਿਆ ਵਾਪਸ। ਸੋ ਇਹਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ। ਸੋ ਦੋ ਮੱਝਾਂ ਵਿਕਾਊ ਕੀਤੀਆਂ ਬਾਈ ਨੇ ਜਿਹੜੀਆਂ, ਇੱਕ ਗੱਭਣ, ਇੱਕ ਸੂਈ ਸਵਾਈ। ਸੂਈ ਸਵਾਈ ਦਾ ਜਿਹੜਾ ਹੁਣ ਤਾਂ ਬੌਲੇ ਚ ਆ ਤਾਂ ਤੁਸੀਂ ਧਾਰਾਂ ਮਾਰ ਕੇ ਪਾਸ ਕਰ ਲਓਗੇ, ਗੱਭਣ ਦੇ ਥਣ ਪਾਸ ਹੋ ਜਾਂਦੇ ਹੁੰਦੇ, ਉਹ ਕਰਨੇ ਜ਼ਰੂਰੀ ਹੁੰਦੇ ਆ। ਦੁੱਧ ਤੁਹਾਡੀ ਸੇਵਾ ਦਾ, ਹਮੇਸ਼ਾ ਹੀ ਇਹ ਗੱਲ ਹਰੇਕ ਵੀਡੀਓ 'ਚ ਐਡ ਕਰੀਦੀ ਹੈ, ਕਿਉਂਕਿ ਇਹਨਾਂ ਨੇ ਸੇਵਾ ਨਾਲ ਦੁੱਧ ਦੇਣਾ। ਚੰਗੀਆਂ ਸਾਂਭ ਲਓਗੇ, ਜ਼ਿਆਦਾ ਚੋਲੋਗੇ, ਘੱਟ ਕੇਅਰ ਕਰੋਗੇ ਤਾਂ ਦੁੱਧ ਘੱਟ ਵੀ ਦੇ ਦਿੰਦੀਆਂ। ਸੋ ਇਹ ਦੋ ਪਸ਼ੂ, ਦੋ ਮੱਝਾਂ ਬਾਈ ਨੇ ਵਿਕਾਊ ਕੀਤੀਆਂ, ਦੋਨੇ ਤੁਹਾਨੂੰ ਦਿਖਾਤੀਆਂ। ਜਿਹੜਾ ਨਗ ਇਹਨਾਂ ਚੋਂ ਜੱਚਦਾ ਉਹਦੀ ਤਸੱਲੀ ਤੁਸੀਂ ਕਰ ਲਿਓ। ਨੰਬਰ ਸਕਰੀਨ ਉੱਤੇ ਵੀ ਇਦਾਂ ਚੱਲੀ ਜਾਂਦਾ, ਇਸੇ ਤੇ ਕਾਲ ਹੋਊਗੀ। ਰੂਟੀਨ 'ਚ ਹੀ ਪਸ਼ੂ ਆਉਂਦੇ ਆ, ਸੰਪਰਕ ਬਣਾ ਸਕਦੇ ਹੋ ਤੁਸੀਂ, ਕਿਉਂਕਿ ਇੱਥੇ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਬਈ ਇਹ ਦੋ ਨਗ ਹੀ ਸੀ ਜਾਂ ਇਹਨਾਂ ਚੋਂ ਵੀ ਕੋਈ ਹੈ ਹੋਰ?
ਨਹੀਂ, ਨਗ ਤਾਂ ਜੀ ਤਿੰਨ ਹੋਰ ਹੈਗੇ ਆ ਵੈਸੇ।
ਠੀਕ ਹੈ,
ਹਾਂਜੀ, ਆਹ ਮੱਝ ਸੂਈ ਵੀ ਹੈ ਜੀ, ਹਫਤੇ ਦੀ ਬਾਰਾਂ ਕਿਲੋ ਦੁੱਧ ਹੈ ਜੀ।
ਠੀਕ ਹੈ, ਠੀਕ ਹੈ,
ਤੇ ਆਹ ਝੋਟੀ ਵੀ ਹਫਤਾ ਹੋ ਗਿਆ ਸੂਈ ਨੂੰ, ਬਾਰਾਂ ਕਿਲੋ ਦੁੱਧ ਹੈ ਜੀ।
ਹੂੰ, ਠੀਕ ਹੈ,
ਤੇ ਆਹ ਥੱਲੇ ਜੀ ਪੰਦਰਾਂ ਕਿਲੋ ਦੁੱਧ ਹੈ ਜੀ, ਦੂਜੇ ਸੂਏ ਆ।
ਠੀਕ ਹੈ।
ਹਾਂਜੀ, ਇਹਨੂੰ ਵੀ ਹਫਤੇ ਦੀ ਸੂਈ ਵੀ ਹੈ ਜੀ, ਚੋਂਗਾ ਵੀ ਜੀ।
ਹੁਣ ਤਾਂ ਇਹ ਫਿਰ ਚੋ ਚੋਈਆਂ ਹੋਣਗੀਆਂ ਸੁਬਾਹ ਤੋਂ।
ਹਾਂਜੀ।
ਠੀਕ ਹੈ। ਸੋ ਦੋਸਤੋ ਗਿਆਰਾਂ ਸਾਢੇ ਗਿਆਰਾਂ ਦੇ ਆਸ-ਪਾਸ ਵੀਡੀਓ ਬਣ ਰਹੀ ਹੈ, ਚੋਈਆਂ ਵੀਆਂ ਤਾਂ ਤੁਹਾਨੂੰ ਨਹੀਂ ਦਿਖਾ ਰਹੇ, ਸਿਰਫ ਦੋ ਨਗ ਦਿਖਾਏ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।